ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਵਾਗਤ ਹੈ ਆਪਣੇ ਇਸ ਚੈਨਲ ਵਿੱਚ। ਗੋਲੀ ਚੱਲਦੀ ਗਈ, ਇਹ ਇੱਕ ਇਤਿਹਾਸਕ ਨਾਵਲ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਬੱਬਰਾਂ ਦੀ ਵਿਥਿਆ, ਬੱਬਰਾਂ ਦੀ ਦਾਸਤਾਨ ਦੱਸੀ ਗਈ ਹੈ ਕਿ ਕਿੱਦਾਂ ਉਹਨਾਂ ਨੇ ਜ਼ੁਲਮ ਖਿਲਾਫ ਟਾਕਰਾ ਕੀਤਾ, ਆਪਣੀਆਂ ਦੇਹਾਂ, ਆਪਣੀਆਂ ਜਿੰਦਾਂ ਵਾਰ ਕੇ ਵੀ ਜ਼ੁਲਮ ਦਾ ਟਾਕਰਾ ਕੀਤਾ। ਔਰ ਪਿਛਲਾ ਅਧਿਆਇ ਤੁਸੀਂ ਸੁਣਿਆ, ਅੱਜ ਅਗਲਾ ਤੀਜਾ ਅਧਿਆਇ ਲੈ ਕੇ ਹਾਜ਼ਰ ਹੋਏ ਹਾਂ। ਲੜੀ ਜੋੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਿਛਲੀਆਂ ਵੀਡੀਓ ਸੁਣ ਸਕਦੇ ਹੋ। ਔਰ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ, ਅੱਜ ਤੀਜਾ ਅਧਿਆਇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਤੱਕ ਤਾਂ ਪਹੁੰਚ ਸਕੇ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ, ਉਸ ਨੂੰ ਪਤਾ ਲੱਗ ਸਕੇ ਕਿ ਸਾਡੇ ਸੂਰਮੇ ਯੋਧਿਆਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ ਤੇ ਕਿੱਦਾਂ ਜ਼ੁਲਮ ਨਾਲ ਟਾਕਰਾ ਲਿਆ। ਭਾਗ ਤੀਜਾ ਸ਼ੁਰੂ ਕਰਦੇ ਹਾਂ। ਮੰਗਲ ਸਹਾਇ ਦਾ ਖੂਨ ਕੀ ਹੋਇਆ, ਸਾਰੇ ਰਾਣੀਪੁਰ ਉੱਤੇ ਬਿਜਲੀ ਟੁੱਟ ਪਈ। ਉੱਤੋਂ ਤਰਕਾਲਾਂ ਪਈਆਂ ਸਨ, ਅੱਗੇ ਰਾਤ ਹਨੇਰੀ ਸੀ, ਮੱਸਿਆ ਦੀ ਰਾਤ, ਮਾੜੇ ਮਾੜੇ ਬੱਦਲ ਵੀ ਸਨ। ਜਿੱਥੇ ਲੋਕਾਂ ਲਈ ਬਿਪਤਾ ਸੀ, ਉੱਥੇ ਪੁਲਿਸ ਦੇ ਕੰਗਣ ਵੀ ਢਿੱਲੇ ਹੋ ਗਏ ਸਨ। ਪੁਲਿਸ ਕਪਤਾਨ ਨੂੰ ਆਪ ਡਰ ਪੈ ਗਿਆ ਸੀ ਕਿ ਕਿਤੇ ਮੇਰਾ ਹੀ ਨਾ ਘੋਗਾ ਚੁੱਕ ਦੇਣ। ਮੰਗਲ ਸਹਾਇ ਨੂੰ ਦੇਖਿਆ, ਉਹ ਤਾਂ ਇੱਕ ਗੋਲੀ ਨਾਲ ਠੰਡਾ ਹੋ ਗਿਆ। ਉਸ ਦੇ ਕਰਮ ਕੁਕਰਮ ਉਸ ਦੇ ਨਾਲ ਠੰਡੇ ਹੋ ਗਏ। ਲੋਥ ਨੂੰ ਛੇਤੀ ਨਾਲ ਲਾਰੀ ਵਿੱਚ ਸੁੱਟ ਲਿਆ ਗਿਆ ਕਿ ਕੋਈ ਚੁੱਕ ਕੇ ਨਾ ਲੈ ਜਾਏ। ਜਿਹੜਾ ਬੰਦਾ ਪੁਲਿਸ ਕਪਤਾਨ ਦੇ ਕੋਲ ਹੁੰਦਿਆਂ ਪੁਲਿਸ ਦਾ ਘੇਰਾ ਪਾਇਆਂ ਗੋਲੀ ਮਾਰਨ ਦਾ ਹੌਸਲਾ ਕਰ ਸਕਦਾ ਹੈ, ਉਹ ਭਲਾ ਹੋਰ ਕੀ ਨਹੀਂ ਕਰ ਸਕਦਾ। ਇੱਕ ਦਿਨ ਵਿੱਚ ਦੋ ਖੂਨ, ਹਨੇਰ ਸਾਈਂ ਦਾ ਖੂਨ ਵੀ ਫਿਰ ਉਹਨਾਂ ਬੰਦਿਆਂ ਦਾ ਜਿਨ੍ਹਾਂ ਹਰਨਾਕਸ਼ ਵਾਂਗ ਰੱਬ ਭੁਲਾਇਆ ਹੋਇਆ ਸੀ, ਜਿਨ੍ਹਾਂ ਨੂੰ ਮਾਣ ਸੀ ਕਿ ਉਹਨਾਂ ਦੀ ਵਾਹ ਵੱਲ ਕੋਈ ਵੇਖ ਨਹੀਂ ਸਕਦਾ, ਪਰ ਸਾਰਾ ਬਰਤਾਨਵੀ ਸਾਮਰਾਜ ਉਹਨਾਂ ਦੀ ਪਿੱਠ ਪਿੱਛੇ ਸੀ। ਮਹਾਰਾਜਾ ਕਪੂਰਥਲਾ ਦੇ ਦਰਬਾਰੀ ਸਨ, ਪੁਲਿਸ ਉਹਨਾਂ ਦੇ ਇਸ਼ਾਰੇ ਉੱਤੇ ਨੱਚਦੀ ਸੀ। ਪੁਲਿਸ ਕਪਤਾਨ ਨੇ ਅਕਲ ਕੀਤੀ, ਇੱਕ ਘੋੜਸਵਾਰ ਨੂੰ ਕਿਹਾ, ਪਿੰਡ ਦੇ ਉਦਾਲੇ ਜਿਹੜੇ ਸਿਪਾਹੀ ਖਲੋਤੇ ਨੇ ਉਹਨਾਂ ਨੂੰ ਹੁਸ਼ਿਆਰ ਕਰੇ ਕਿ ਕੋਈ ਇਸਤਰੀ, ਪੁਰਸ਼, ਬਾਲ, ਬੁੱਢਾ ਨਹੀਂ, ਕੁੱਤਾ ਬਿੱਲੀ ਵੀ ਪਿੰਡੋਂ ਬਾਹਰ ਨਾ ਜਾਏ। ਕੀ ਪਤਾ ਕੋਈ ਬੰਦਾ ਕੁੱਤੇ ਵਾਂਗ ਕੁੱਬਾ ਹੋ ਕੇ ਹੱਥਾਂ ਗੋਡਿਆਂ ਆਸਰੇ ਤੁਰ ਕੇ ਹੀ ਨਾ ਪਿੰਡੋਂ ਨਿਕਲ ਜਾਏ। ਆਪ ਉਹ ਜਾਣੋਂ ਰੁਕ ਗਿਆ, ਇੱਕ ਤਾਂ ਇਸ ਕਰਕੇ ਕਿ ਖੂਨ ਉਸ ਦੀ ਹਾਜ਼ਰੀ ਵਿੱਚ ਹੋਇਆ ਸੀ, ਦੂਸਰਾ ਕੁਝ ਡਰ ਵੀ ਗਿਆ ਸੀ ਕਿ ਕੋਈ ਰਾਹ ਵਿੱਚ ਬੰਬ ਮਾਰ ਕੇ ਹੀ ਉਸ ਦੀ ਲਾਰੀ ਨਾ ਉਲਟਾ ਦੇਵੇ।
ਕਲਕੱਤੇ ਤੋਂ ਵਾਇਸਰਾਏ ਦੀ ਗੱਡੀ ਆਉਂਦੀ ਵੀ ਉਲਟਾਉਣ ਦਾ ਯਤਨ ਹੋਇਆ ਹੀ ਸੀ। ਕੀ ਹੋਇਆ ਜੇ ਵਾਇਸਰਾਏ ਬਚ ਗਿਆ? ਨਾਲੇ ਨਿੱਤ ਦਿਹਾੜੇ ਤਾਂ ਪੁਲਿਸ ਕਪਤਾਨ ਸੁਣਦਾ ਤੇ ਅਖ਼ਬਾਰਾਂ ਵਿੱਚ ਪੜ੍ਹਦਾ ਸੀ ਕਿ ਬੰਗਾਲ ਤੇ ਮਦਰਾਸ ਵਿੱਚ ਜੁੱਗਗਰਦ ਬੰਬ ਆਮ ਮਾਰਦੇ ਸਨ। ਸਰਕਾਰ ਦੀ ਭਾਵੇਂ ਕਰੜੀ ਨਿਗਰਾਨੀ ਸੀ, ਫਿਰ ਵੀ ਲੋਕ ਕਿਤਿਓਂ ਨਾ ਕਿਤਿਓਂ ਬੰਬ, ਪੱਕੀਆਂ ਬੰਦੂਕਾਂ, ਪਿਸਤੌਲ ਤੇ ਕਾਰਤੂਸ ਪ੍ਰਾਪਤ ਕਰ ਹੀ ਲੈਂਦੇ ਸਨ। ਸੂਬਾ ਸਰਹੰਦ ਦੇ ਵਜ਼ੀਰੀ ਪਠਾਨ ਤੇ ਦੇਸੀ ਰਿਆਸਤਾਂ ਦੇ ਅਹਿਲਕਾਰ ਬਥੇਰੇ ਹਥਿਆਰ ਵੇਚ ਦਿੰਦੇ ਸਨ। ਖੂਨੀਆਂ ਨੂੰ ਲੱਭੋ, ਪਿੰਡ ਦੀ ਨੁੱਕਰ-ਨੁੱਕਰ, ਘਰ-ਘਰ, ਅੰਦਰ-ਬਾਹਰ, ਦਰਖ਼ਤ, ਬੂਟਾ, ਖੇਤ, ਪੱਠੇ, ਮਾਲ ਡੰਗਰ ਸਭ ਥਾਂ ਦੇਖੀ ਜਾਏ। ਪਿੰਡ ਵਿੱਚ ਜਿੰਨੇ ਓਪਰੇ ਬੰਦੇ ਆਏ ਹਨ, ਉਹਨਾਂ ਨੂੰ ਫੜ ਕੇ ਪੁੱਛ-ਪੜਤਾਲ ਕੀਤੀ ਜਾਏ। ਜਿਹੜੇ ਬਾਹਰ ਸਨ, ਉਹਨਾਂ ਦੀ ਸੂਚੀ ਤਿਆਰ ਕੀਤੀ ਜਾਏ। ਜੇ ਕੋਈ ਘਰ ਦੀ ਤਲਾਸ਼ੀ ਵਿੱਚ ਰੋਕ ਪਾਏ, ਉਸ ਨੂੰ ਫੜ ਲਿਆ ਜਾਏ। ਤਲਾਸ਼ੀ ਸਭ ਥਾਂ ਦੀ ਲਈ ਜਾਏ। ਪੁਲਿਸ ਕਪਤਾਨ ਦਾ ਇਹ ਦੂਸਰਾ ਹੁਕਮ ਸੀ। ਆਪ ਉਹ ਲੰਬੜਦਾਰ ਤੇ ਜ਼ੈਲਦਾਰ ਦੇ ਪੁੱਤਰ ਨਾਲ ਜ਼ੈਲਦਾਰ ਦੇ ਦੀਵਾਨਖ਼ਾਨੇ ਵਿੱਚ ਜਾ ਬੈਠਾ। ਜ਼ੈਲਦਾਰ ਬਿਸ਼ਨ ਸਿੰਘ ਦੀ ਲੋਥ ਨੂੰ ਵੀ ਘਰ ਲਿਆਉਣ ਦਾ ਹੁਕਮ ਦੇ ਦਿੱਤਾ। ਦੇਖੋ, ਬੱਬਰ ਜ਼ਰੂਰ ਰਾਹ ਵਿੱਚ ਹੋਣਗੇ। ਜੇ ਲੋਥ ਗੱਡੇ 'ਤੇ ਕਪੂਰਥਲੇ ਨੂੰ ਗਈ ਤਾਂ ਹੋ ਸਕਦਾ ਹੈ ਕਿ ਉਹ ਖੋਹ ਲੈਣ ਤੇ ਬੰਦਿਆਂ ਨੂੰ ਵੀ ਮਾਰਨ। ਸਵੇਰੇ ਦੋਵੇਂ ਲੋਥਾਂ ਲਾਰੀ 'ਤੇ ਕਪੂਰਥਲੇ ਜਾਣਗੀਆਂ। ਰਾਤ ਕੁਝ ਨਹੀਂ ਹੋ ਸਕਦਾ। ਇਉਂ ਕਪਤਾਨ ਖ਼ੁਦ ਡਰ ਪੈਦਾ ਕਰ ਰਿਹਾ ਸੀ। ਜ਼ੈਲਦਾਰ ਦੇ ਘਰ ਦੇ ਦੀਵੇ ਬੁਝੇ ਸਨ। ਰੋਣਾ-ਪਿੱਟਣਾ ਪਿਆ ਸੀ। ਉਸ ਹਵੇਲੀ ਦੇ ਪਸ਼ੂ ਵੀ ਸਹਿਮੇ ਹੋਏ ਸਨ। ਪੁਲਿਸ ਲਈ ਜਿਹੜੀ ਰੋਟੀ ਤਿਆਰ ਕੀਤੀ ਸੀ, ਬੱਕਰੇ ਮਾਰੇ ਸਨ, ਖਾਣੇ ਹਰਾਮ ਹੋ ਗਏ। ਕਾਤਲ ਦੀ ਖੋਜ ਤੇ ਕਪਤਾਨ ਦਾ ਆਉਣਾ ਦੋਵੇਂ ਸਿਪਾਹੀਆਂ ਲਈ ਬਦਸ਼ਗਨੀਆਂ ਸਨ। ਕਈ ਸਿਪਾਹੀ ਇੱਕ ਦੂਸਰੇ ਨੂੰ ਆਖਦੇ ਸਨ, "ਸਾਲਾ ਮੰਗਣ ਸਹਾਏ ਨਾ ਆਉਂਦਾ ਤਾਂ ਚੰਗਾ ਸੀ। ਮਨਹੂਸ ਸਹੁਰਾ, ਇਸ ਦੇ ਮੱਥੇ ਲੱਗਿਆਂ ਰੋਟੀ ਨਹੀਂ ਮਿਲਦੀ, ਮਰਦਾ ਹੋਇਆ ਵੀ ਸਾਲਾ ਭੁੱਖਿਆਂ ਹੀ ਮਾਰਨ ਲੱਗਾ ਏ।" ਧਰਮਰਾਜ ਦੇ ਜਮਦੂਤਾਂ ਕੋਲੋਂ ਕੋਈ ਡਰੇ ਜਾਂ ਨਾ ਡਰੇ, ਪਰ ਪੁਲਿਸ ਦੇ ਸਿਪਾਹੀਆਂ ਕੋਲੋਂ ਜਮਦੂਤਾਂ ਨਾਲੋਂ ਬਹੁਤਾ ਲੋਕ ਡਰਦੇ ਸਨ, ਕਿਉਂਕਿ ਉਸ ਵੇਲੇ ਪੁਲਸੀਆਂ ਦੀ ਬੋਲੀ ਚੰਗੀ ਨਹੀਂ ਸੀ ਹੁੰਦੀ। ਗਾਲ੍ਹ ਕੱਢਣ ਤੋਂ ਬਿਨਾਂ ਕਿਸੇ ਨੂੰ ਬੁਲਾਉਂਦੇ ਹੀ ਨਹੀਂ ਸਨ। ਰੋਅਬ ਦੱਸਣ ਵਾਸਤੇ ਮਾਰ-ਕੁੱਟ ਕਰਦੇ ਸਨ। ਖਾਊ ਤਗੜੇ ਹੁੰਦੇ ਸਨ। ਸਾਰੀ ਰਾਤ ਪੁਲਿਸ ਲੋਕਾਂ ਦੇ ਘਰਾਂ ਦੀ ਤਲਾਸ਼ੀ ਲੈਂਦੀ ਰਹੀ। ਲੋਕਾਂ ਨੂੰ ਸੌਣ ਨਾ ਦਿੱਤਾ ਗਿਆ। ਕਈਆਂ ਨੂੰ ਐਵੇਂ ਹੀ ਜ਼ੈਲਦਾਰ ਦੀ ਹਵੇਲੀ ਵਿੱਚ ਬਿਠਾ ਛੱਡਿਆ। ਤਿੰਨ-ਚਾਰ ਘਰਾਂ ਦੇ ਤੂੜੀ ਦੇ ਡੰਗਰਾਂ ਵਾਲੇ ਅੰਦਰੋਂ ਪਾਥੀਆਂ ਵਿੱਚੋਂ ਘਰ ਦੀ ਕੱਢੀ ਸ਼ਰਾਬ ਦੀਆਂ ਬੋਤਲਾਂ ਮਿਲ ਗਈਆਂ। ਉਹਨਾਂ ਘਰਾਂ 'ਤੇ ਦੂਹਰੀ ਮੁਸੀਬਤ ਆ ਪਈ।
ਪੁਲਿਸ ਨੇ ਮਨਮਰਜ਼ੀ ਕੀਤੀ, ਪਰ ਕਾਤਲ ਨਾ ਲੱਭਾ। ਜਿਹੜੇ ਸਿਪਾਹੀ ਪਿੰਡ ਨੂੰ ਘੇਰਾ ਪਾਈ ਖਲੋਤੇ ਸਨ, ਉਹਨਾਂ ਨੇ ਡੰਡੇਵਤ ਖਲੋਤਿਆਂ ਹੋਇਆਂ ਸਾਰੀ ਰਾਤ ਅੱਖਾਂ ਵਿੱਚ ਹੀ ਕੱਢੀ। ਦਿਨ ਦਾ ਚੜ੍ਹਾਅ ਹੋਣ ਲੱਗਾ ਤਾਂ ਨਿਰਾਸ਼ ਹੋ ਕੇ ਇੱਕ ਥਾਣੇਦਾਰ ਪਿੰਡ ਦੇ ਨਾਲ ਛੱਪੜ ਦੇ ਕਿਨਾਰੇ ਖਲੋਤੇ ਰੁੱਖਾਂ ਨੂੰ ਵੇਖ ਕੇ ਵਾਪਸ ਮੁੜਿਆ। ਢੱਠੇ ਖੋਲੇ ਵਿੱਚੋਂ ਦੀ ਲੰਘਣ ਲੱਗਾ ਸੀ ਕਿ ਟਾਰਚ ਦੀ ਰੌਸ਼ਨੀ ਸੁੱਟਣ 'ਤੇ ਉਸ ਨੂੰ ਨੰਗ ਧੜੰਗੇ ਇੱਕ ਜਵਾਨ ਦੀ ਲੋਥ ਮਿਲੀ। ਉਹ ਜਵਾਨ ਮੋਇਆ ਪਿਆ ਸੀ, ਪਰ ਪਿੰਡੇ ਉੱਤੇ ਜ਼ਖ਼ਮ ਕੋਈ ਨਹੀਂ ਸੀ ਤੇ ਨਾ ਹੀ ਕਿਸੇ ਲਹੂ ਦੀ ਛਿੱਟ ਸੀ। ਉਸ ਨੂੰ ਗਲ ਘੁੱਟ ਕੇ ਜਾਂ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਗਿਆ ਸੀ। ਉਸ ਦੇ ਤੇੜ ਇੱਕ ਪਰਨਾ ਸੀ, ਉਹ ਵੀ ਉੱਤੇ ਸੁੱਟਿਆ ਹੋਇਆ। ਹੋਰ ਉਸ 'ਤੇ ਕੋਈ ਕੱਪੜਾ ਨਹੀਂ ਸੀ। ਉਹ ਕੌਣ ਸੀ, ਕਿਸੇ ਨੂੰ ਪਤਾ ਨਹੀਂ ਸੀ। ਥਾਣੇਦਾਰ ਨੇ ਪੁਲਿਸ ਕਪਤਾਨ ਵੱਲ ਆਦਮੀ ਭਜਾਇਆ। ਉਹ ਜ਼ੈਲਦਾਰਾਂ ਦੇ ਦੀਵਾਨ-ਖਾਨੇ ਵਿੱਚ ਢੋਅ ਵਾਲੇ ਮੂਹੜੇ ਉੱਤੇ ਬੈਠਾ ਹੀ ਸੁੱਤਾ ਹੋਇਆ ਸੀ। ਸਿਪਾਹੀ ਨੇ ਭਾਰੇ ਬੂਟਾਂ ਦਾ ਸਲੂਟ ਮਾਰ ਕੇ ਖੜਕਾ ਕੀਤਾ। ਆਵਾਜ਼ ਦੇ ਕੇ ਆਖਿਆ, "ਜਨਾਬ!" ਪੁਲਿਸ ਕਪਤਾਨ ਅੱਭੜਵਾਇਆ ਜਾਗਿਆ। ਉਸ ਨੇ ਅੱਖਾਂ ਖੋਲ੍ਹ ਕੇ ਪੁੱਛਿਆ, "ਕਿਉਂ?" "ਜਨਾਬ, ਇੱਕ ਜਵਾਨ ਦੀ ਲੋਥ ਮਿਲੀ ਹੈ। ਉਸ ਦੇ ਦੁਆਲੇ ਕੱਪੜਾ-ਲੱਤਾ ਕੋਈ ਨਹੀਂ, ਨਾ ਕੋਈ ਸਰੀਰ 'ਤੇ ਜ਼ਖ਼ਮ ਹੈ। ਪਤਾ ਨਹੀਂ ਕੌਣ ਹੈ, ਕਿਵੇਂ ਮਰਿਆ। ਥਾਣੇਦਾਰ ਰਾਮ ਪ੍ਰਸਾਦ ਉੱਥੇ ਆਪ ਦੀ ਉਡੀਕ ਕਰ ਰਹੇ ਨੇ।" "ਕਿਸੇ ਖੂਨੀ ਦਾ ਪਤਾ ਲੱਗਾ?" ਪੁਲਿਸ ਕਪਤਾਨ ਨੇ ਸਵਾਲ ਕੀਤਾ। "ਨਹੀਂ ਜਨਾਬ।" "ਚਲੋ।" ਇਹ ਆਖ ਕੇ ਪੁਲਿਸ ਕਪਤਾਨ ਉੱਠਿਆ। ਉਸ ਨੇ ਨਾ ਰਾਤ ਵਰਦੀ ਉਤਾਰੀ ਸੀ ਤੇ ਨਾ ਬੂਟ ਲਾਹੇ ਸਨ। ਨੰਬਰਦਾਰ ਨੇ ਦੁੱਧ ਤਾਂ ਮੱਲੋ-ਮੱਲੀ ਹੀ ਦਿੱਤਾ ਸੀ। ਅੱਖਾਂ ਵਿੱਚੋਂ ਨੀਂਦਰਾ ਲਾਲੀ ਦੇ ਰੂਪ ਵਿੱਚ ਦਿਸਦਾ ਸੀ। ਪੁਲਿਸ ਕਪਤਾਨ ਲੋਥ ਕੋਲ ਪੁੱਜਾ। ਲੋਥ ਨੂੰ ਵੇਖ ਕੇ ਨਵਾਂ ਗੋਰਖ-ਧੰਦਾ ਉਸ ਦੇ ਅੱਗੇ ਆ ਗਿਆ। "ਉਹ ਤੀਸਰਾ ਖੂਨ! ਇਹ ਤੀਸਰਾ ਖੂਨ!" ਉਸ ਦੇ ਮੂੰਹੋਂ ਹੈਰਾਨੀ ਨਾਲ ਨਿਕਲਿਆ। ਮਨ ਹੀ ਮਨ ਵਿੱਚ ਉਸ ਨੇ ਭਗਵਾਨ ਦਾ ਸ਼ੁਕਰ ਕੀਤਾ ਕਿ ਰਾਤ ਨਿਕਲ ਗਈ। ਖ਼ਤਰੇ ਦੀ ਰਾਤ ਉਹ ਬਚ ਗਿਆ। "ਇਸ ਦਾ ਵੀ ਨਕਸ਼ਾ ਤਿਆਰ ਕਰੋ। ਸਾਰੇ ਪਿੰਡ ਨੂੰ ਬੁਲਾ ਕੇ ਇਸ ਦੀ ਸ਼ਨਾਖ਼ਤ ਕਰੋ। ਕਿਸ ਦਾ ਬੰਦਾ ਹੈ ਤੇ ਕੌਣ ਹੈ? ਪਤਾ ਨਹੀਂ ਕੀ ਬਣੇਗਾ। ਇੱਕ ਰਾਤ ਵਿੱਚ ਤਿੰਨ ਖੂਨ!" ਪਿੰਡ ਦੇ ਦੂਸਰੇ ਪਾਸੇ ਦੀ ਤਲਾਸ਼ੀ ਲੈ ਕੇ ਇੱਕ ਹੋਰ ਹਵਾਲਦਾਰ ਤੇ ਥਾਣੇਦਾਰ ਆਏ। ਉਹਨਾਂ ਨੇ ਕਪਤਾਨ ਨੂੰ ਰਿਪੋਰਟ ਕਰਨੀ ਸੀ। ਹਵਾਲਦਾਰ ਨੇ ਜਿਉਂ ਹੀ ਲੋਥ ਵੱਲ ਨਿਗਾਹ ਮਾਰੀ ਤਾਂ ਕਿਹਾ, "ਇਹ ਤਾਂ ਸੋਮਨਾਥ ਸਿਪਾਹੀ ਹੈ। ਇਸ ਨੂੰ ਕਿਸ ਨੇ ਮਾਰਿਆ?" "ਸੋਮਨਾਥ ਸਿਪਾਹੀ?" ਕਪਤਾਨ ਹੈਰਾਨੀ ਵਿੱਚ ਬੋਲਿਆ। "ਹਾਂ ਜਨਾਬ, ਸਿਪਾਹੀ। ਇਹ ਡਿਊਟੀ 'ਤੇ ਸੀ।" ਹਵਾਲਦਾਰ ਨੇ ਅੱਗੇ ਹੁੰਦੇ ਹੋਏ ਆਖਿਆ। ਉਸ ਨੇ ਮਰਨ ਵਾਲੇ ਦੀ ਸੱਜੀ ਬਾਂਹ ਚੁੱਕੀ। ਹਿੰਦੀ ਵਿੱਚ ਉਸ 'ਤੇ ਸੋਮਨਾਥ ਲਿਖਿਆ ਸੀ। "ਇਸ ਦੀ ਵਰਦੀ, ਬੰਦੂਕ? ਸਾਰੇ ਸਿਪਾਹੀਆਂ ਦੀ ਗਿਣਤੀ ਕਰਕੇ ਤਸੱਲੀ ਕੀਤੀ ਜਾਏ। ਹੁਣੇ ਇੱਕ ਆਦਮੀ ਆਈ. ਜੀ. ਸਾਹਿਬ ਬਹਾਦਰ ਤੇ ਮਹਾਰਾਜਾ ਸਾਹਿਬ ਵੱਲ ਭੇਜਿਆ ਜਾਏ। ਮਾਮਲਾ ਬਹੁਤ ਵਿਗੜ ਗਿਆ ਏ। ਕਾਤਲ ਜ਼ਰੂਰ ਇਸ ਪਿੰਡ ਦਾ ਬੰਦਾ ਏ।"
ਇੱਕ ਥਾਣੇਦਾਰ ਨੇ ਕਪਤਾਨ ਨੂੰ ਸਲਾਹ ਦਿੱਤੀ। ਕਪਤਾਨ ਸੋਚਾਂ ਵਿੱਚ ਡੁੱਬ ਗਿਆ। ਉਹਨੇ ਡੂੰਘੀ ਸੋਚ ਟੁੱਭੀ ਮਾਰ ਕੇ ਕਿਹਾ, "ਇਉਂ ਪ੍ਰਤੀਤ ਹੁੰਦਾ ਏ ਕਿ ਮੰਗਲ ਸਹਾਇ ਦੇ ਕਤਲ ਤੋਂ ਪਹਿਲਾਂ ਇਹ ਸਿਪਾਹੀ ਮਾਰਿਆ ਗਿਆ ਹੈ। ਕਾਤਲ ਨੇ ਇਸ ਦੀ ਵਰਦੀ ਪਾ ਕੇ, ਬੰਦੂਕ ਲੈ ਕੇ ਪੁਲਿਸ ਨੂੰ ਧੋਖਾ ਦਿੱਤਾ ਹੈ। ਉਹ ਲਾਰੀ ਦੇ ਕੋਲ ਹੋਏਗਾ।" ਗੋਲੀ ਮਾਰ ਕੇ ਫਿਰ ਛਾਈ-ਮਾਈ ਹੋ ਗਿਆ। ਬੱਬਰਾਂ ਦੀ ਕੋਈ ਨਾ ਕੋਈ ਠਾਹਰ ਇਸ ਪਿੰਡ ਦੇ ਚੌਗਿਰਦੇ ਜ਼ਰੂਰ ਹੈ। ਇਸ ਪਿੰਡ ਵੀ ਠਾਹਰ ਹੋਏਗੀ। ਲਓ ਜੀ, ਅੱਜ ਵਾਲਾ ਅਧਿਆਇ ਇੱਥੇ ਹੀ ਸਮਾਪਤ ਕਰਦੇ ਹਾਂ ਔਰ ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਉਸ ਵਿੱਚ ਦੇਖਾਂਗੇ ਕਿ ਕਿੱਦਾਂ ਸਿਪਾਹੀ ਨੂੰ ਕਿਸ ਨੇ ਗੋਲੀ ਮਾਰੀ ਔਰ ਉਸ ਦੀ ਵਰਦੀ ਕਿਸ ਨੇ ਉਤਾਰੀ ਔਰ ਉਸ ਦੀ ਬੰਦੂਕ ਕੌਣ ਲੈ ਗਿਆ। ਔਰ ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਔਰ ਆਓ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਦੀ ਅਖੀਰ ਤੇ ਸਾਂਝ ਪਾਉਂਦੇ ਹਾਂ। ਸਾਰੇ ਹੱਥ ਜੋੜ ਕੇ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।